ਸੁਆਣੀਆਂ ਰਸੋਈ ਦੇ ਕੰਮਾਂ ਨੂੰ ਇਸ ਤਰ੍ਹਾਂ ਬਣਾਉਣ ਆਰਾਮਦਾਇਕ, ਹੋਣਗੇ ਕਈ ਫਾਇਦੇ, ਖੁਸ਼ਹਾਲੀ ਵੀ ਆਵੇਗੀ, ਸਿਹਤ ਦਾ ਰਹੇਗਾ ਖਿਆਲ ਤੇ ਪਰਿਵਾਰ ਵੀ ਖੁਸ਼। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਇਸ ਚੈਨਲ ਤੇ ਅਸੀਂ ਹਮੇਸ਼ਾ ਹੀ ਘਰ ਪਰਿਵਾਰ ਨਾਲ ਸੰਬੰਧਿਤ, ਰਸੋਈ ਨਾਲ ਸੰਬੰਧਿਤ ਤੇ ਸੁਆਣੀਆਂ ਨਾਲ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ ਤੇ ਸ਼ੁਰੂ ਕਰਨ ਲੱਗੇ ਹਾਂ, ਅੰਤ ਤੱਕ ਜਰੂਰ ਦੇਖਦੇ ਰਹਿਣਾ, ਵਿਚਕਾਰ ਨਾ ਛੱਡਿਓ, ਸਕਿਪ ਕਰਿਓ ਵੀਡੀਓ ਤੇ ਬਹੁਤ ਸਾਰੀਆਂ ਜਾਣਕਾਰੀਆਂ ਅਧੂਰੀਆਂ ਰਹਿ ਜਾਂਦੀਆਂ ਨੇ। ਆਪਾਂ ਅੰਤ ਤੱਕ ਗੱਲ ਕਰਾਂਗੇ। ਅੱਜ ਗੱਲ ਕਰਾਂਗੇ ਰਸੋਈ ਦੇ ਕੰਮਾਂ ਨੂੰ ਕਿਵੇਂ ਸੌਖਾ ਕਰਨਾ ਹੈ ਤੇ ਘਰ ਦੇ ਵਿੱਚ ਖੁਸ਼ਹਾਲੀ ਲਿਆਉਣੀ ਹੈ, ਇਸ ਬਾਰੇ ਆਪਾਂ ਚਰਚਾ ਕਰ ਲੈਂਦੇ ਹਾਂ। ਸੁਆਣੀਆਂ ਰਸੋਈ ਦੇ ਕੰਮਾਂ ਨੂੰ ਇਸ ਤਰ੍ਹਾਂ ਬਣਾਉਣ ਆਰਾਮਦਾਇਕ, ਹੋਣਗੇ ਕਈ ਫਾਇਦੇ, ਖੁਸ਼ਹਾਲੀ ਵੀ ਆਵੇਗੀ, ਸਿਹਤ ਦਾ ਰਹੇਗਾ ਖਿਆਲ ਤੇ ਪਰਿਵਾਰ ਵੀ ਖੁਸ਼। ਆਮ ਤੌਰ ਤੇ ਰਸੋਈ ਹਰ ਘਰ ਦਾ ਅਹਿਮ ਹਿੱਸਾ ਹੁੰਦੀ ਹੈ, ਪਰ ਰਸੋਈ ਦੇ ਕੰਮ ਨੂੰ ਬਿਹਤਰ ਤਰੀਕੇ ਨਾਲ ਚਲਾਉਣਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਖਾਣੇ ਦੀ ਜਾਂਚ ਤੋਂ ਲੈ ਕੇ ਰਸੋਈ ਦੀ ਸਾਫ਼ ਸਫਾਈ ਤੱਕ ਰਸੋਈ ਨੂੰ ਵਧੀਆ ਬਣਾਉਣਾ ਔਖਾ ਕੰਮ ਹੈ। ਹਾਲਾਂਕਿ ਕੁਝ ਛੋਟੇ ਸਫਲ ਕਿਚਨ ਟਿਪਸ ਦੀ ਮਦਦ ਨਾਲ ਤੁਸੀਂ ਆਪਣੇ ਰਸੋਈ ਦੇ ਕੰਮਾਂ ਨੂੰ ਬਹੁਤ ਆਸਾਨ ਬਣਾ ਸਕਦੇ ਹੋ। ਬੇਸ਼ੱਕ ਰਸੋਈ ਦੀ ਵਰਤੋਂ ਸੁਆਦੀ ਭੋਜਨ ਪਕਾਉਣ ਲਈ ਕੀਤੀ ਜਾਂਦੀ ਹੈ, ਪਰ ਖਾਣਾ ਬਣਾਉਣ ਤੋਂ ਇਲਾਵਾ ਅੱਧੇ ਤੋਂ ਵੱਧ ਲੋਕਾਂ ਦਾ ਸਮਾਂ ਰਸੋਈ ਦੀ ਸਫਾਈ ਅਤੇ ਚੀਜ਼ਾਂ ਦੀ ਸਾਂਭ ਸੰਭਾਲ ਵਿੱਚ ਬਰਬਾਦ ਹੁੰਦਾ ਹੈ। ਇਸ ਲਈ ਅਸੀਂ ਤੁਹਾਨੂੰ ਕੁਝ ਕਿਚਨ ਹੈਕ ਦੱਸਣ ਜਾ ਰਹੇ ਹਾਂ, ਜਿਨ੍ਹਾਂ ਦੀ ਮਦਦ ਨਾਲ ਤੁਸੀਂ ਨਾ ਸਿਰਫ ਰਸੋਈ ਦੇ ਕੰਮ ਨੂੰ ਆਸਾਨ ਬਣਾ ਸਕਦੇ ਹੋ, ਸਗੋਂ ਤੁਹਾਡਾ ਬਹੁਤ ਸਾਰਾ ਸਮਾਂ ਵੀ ਬਚਾ ਸਕਦੇ ਹੋ। ਨੰਬਰ 1 ਤੇ ਆਉਂਦਾ ਹੈ ਦਾਲ ਬਣਾਉਣ ਦੇ ਨੁਸਖੇ। ਕੁੱਕਰ ਵਿੱਚ ਦਾਲ ਬਣਾਉਂਦੇ ਸਮੇਂ ਸੀਟੀ ਵੱਜਣ ਕਾਰਨ ਕੁੱਕਰ ਦੀ ਦਾਲ ਢੱਕਣ ਵਿੱਚ ਫਸ ਜਾਂਦੀ ਹੈ। ਅਜਿਹੇ 'ਚ ਕੁੱਕਰ ਦੇ ਢੱਕਣ ਨੂੰ ਸਾਫ਼ ਕਰਨਾ ਲੋਕਾਂ ਲਈ ਮੁਸ਼ਕਿਲ ਹੋ ਜਾਂਦਾ ਹੈ। ਹਾਲਾਂਕਿ ਦਾਲ ਬਣਾਉਂਦੇ ਸਮੇਂ ਸਟੀਲ ਦਾ ਇੱਕ ਛੋਟਾ ਕਟੋਰਾ ਕੁੱਕਰ ਵਿੱਚ ਪਾਉਣ ਨਾਲ ਦਾਲ ਨੂੰ ਉਬਾਲ ਨਹੀਂ ਆਉਂਦਾ, ਜਿਸ ਨਾਲ ਤੁਹਾਡੇ ਕੁੱਕਰ ਦਾ ਢੱਕਣ ਗੰਦਾ ਨਹੀਂ ਹੋਵੇਗਾ। ਇਸ ਦੇ ਨਾਲ ਹੀ ਕੁੱਕਰ ਵਿੱਚੋਂ ਸਿਰਫ ਭਾਫ ਬਾਹਰ ਨਿਕਲੇਗੀ, ਦਾਲ ਵੀ ਆਰਾਮ ਨਾਲ ਪੱਕ ਜਾਵੇਗੀ। ਨੰਬਰ 2, ਰਾਜਮਾਂਹ ਨੂੰ ਭਿਉਣ ਲਈ ਸੁਝਾਅ। ਜੇਕਰ ਤੁਸੀਂ ਰਾਜਮਾਂਹ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਰਾਜਮਾਂਹ ਨੂੰ ਭਿਉਣਾ ਭੁੱਲ ਗਏ ਹੋ, ਤਾਂ ਤੁਹਾਡਾ ਜਿਹੜਾ ਰਾਜਮਾਂਹ ਨੂੰ ਭਿਉਣ ਦਾ ਤਰੀਕਾ ਉਹ ਦੱਸਣ ਜਾ ਰਹੇ ਹਾਂ। ਤਾਂ ਰਾਜਮਾਂਹ ਨੂੰ ਧੋ ਕੇ ਕੁੱਕਰ ਵਿੱਚ ਪਾਓ। ਹੁਣ ਇੱਕ ਚਮਚ ਨਮਕ ਪਾ ਕੇ ਕੁੱਕਰ ਨੂੰ ਗੈਸ 'ਤੇ ਰੱਖ ਦਿਓ। ਸੀਟੀ ਵੱਜਣ ਤੋਂ ਬਾਅਦ ਰਾਜਮਾਂਹ ਨੂੰ ਠੰਡਾ ਕਰਕੇ ਉਸ ਵਿੱਚ ਬਰਫ਼ ਪਾ ਦਿਓ। ਇਸ ਨਾਲ ਤੁਹਾਡੇ ਰਾਜਮਾਂਹ ਜਲਦੀ ਪਿਘਲ ਜਾਣਗੇ। ਹੁਣ ਰਾਜਮਾਂਹ ਨੂੰ ਕੁੱਕਰ ਵਿੱਚ 5-7 ਮਿੰਟ ਤੱਕ ਪਕਾਓ। ਚਾਵਲ ਦਾ ਪਾਣੀ ਘੱਟ ਕਰਨ ਲਈ ਸੁਝਾਅ। ਚੌਲ ਤਿਆਰ ਕਰਦੇ ਸਮੇਂ ਕਈ ਵਾਰ ਚੌਲਾਂ ਵਿੱਚ ਪਾਣੀ ਬਹੁਤ ਜ਼ਿਆਦਾ ਹੋ ਜਾਂਦਾ ਹੈ। ਅਜਿਹੀ ਸਥਿਤੀ ਵਿੱਚ ਤੁਸੀਂ ਚੌਲਾਂ ਦੇ ਉਬਲਦੇ ਪਾਣੀ 'ਚ ਬ੍ਰੈਡ ਪਾ ਸਕਦੇ ਹੋ। ਹੁਣ ਬ੍ਰੈਡ ਨੂੰ ਪਲਟ ਕੇ ਗੈਸ ਬੰਦ ਕਰ ਦਿਓ ਅਤੇ ਥੋੜ੍ਹੀ ਦੇਰ ਬਾਅਦ ਬ੍ਰੈਡ ਨੂੰ ਚੌਲਾਂ 'ਚੋਂ ਕੱਢ ਲਓ। ਇਸ ਨਾਲ ਚੌਲਾਂ ਦਾ ਪਾਣੀ ਵੀ ਘੱਟ ਹੋ ਜਾਵੇਗਾ ਅਤੇ ਤੁਸੀਂ ਚਿੱਲੀ ਫਲੈਕਸ ਪਾ ਕੇ ਵੀ ਬ੍ਰੈਡ ਦਾ ਸੇਵਨ ਕਰ ਸਕਦੇ ਹੋ। ਅੱਗੇ ਹੈ ਗਿੱਲੇ ਹੋਏ ਨਮਕ ਨੂੰ ਕਿਵੇਂ ਸੁਕਾਉਣਾ ਹੈ। ਕਈ ਵਾਰ ਪਾਣੀ ਗਲਤੀ ਨਾਲ ਨਮਕ ਦੀ ਸ਼ੀਸ਼ੀ ਵਿੱਚ ਚਲਾ ਜਾਂਦਾ ਹੈ, ਜਿਸ ਕਾਰਨ ਨਮਕ ਸ਼ੀਸ਼ੀ ਵਿੱਚ ਚਿਪਕ ਜਾਂਦਾ ਹੈ ਅਤੇ ਇਸ ਦਾ ਕੱਢਣਾ ਮੁਸ਼ਕਲ ਹੋ ਜਾਂਦਾ ਹੈ। ਅਜਿਹੀ ਸਥਿਤੀ 'ਚ ਤੁਸੀਂ ਨਮਕ ਦੀ ਸ਼ੀਸ਼ੀ 'ਚ ਚੌਲਾਂ ਦੇ ਕੁਝ ਦਾਣੇ ਪਾ ਸਕਦੇ ਹੋ। ਚੌਲ ਸ਼ੀਸ਼ੀ ਦੇ ਅੰਦਰ ਦੀ ਨਮੀ ਨੂੰ ਸੋਖ ਲੈਣਗੇ, ਨਮਕ ਗਿੱਲਾ ਨਹੀਂ ਹੋਵੇਗਾ। ਨੰਬਰ 3, ਅੱਗੇ ਗੱਲ ਕਰ ਲੈਂਦੇ ਹਾਂ, ਲਸਣ ਨੂੰ ਇਸ ਤਰ੍ਹਾਂ ਛਿੱਲੋ। ਰਸੋਈ ਦੇ ਕਈ ਪਕਵਾਨਾਂ ਵਿੱਚ ਲਸਣ ਦੀ ਵਰਤੋਂ ਕੀਤੀ ਜਾਂਦੀ ਹੈ। ਹਾਲਾਂਕਿ ਲਸਣ ਨੂੰ ਛਿੱਲਣ ਵਿੱਚ ਲੰਬਾ ਸਮਾਂ ਲੱਗਦਾ ਹੈ। ਅਜਿਹੀ ਸਥਿਤੀ ਵਿੱਚ ਲਸਣ ਨੂੰ ਜਲਦੀ ਛਿੱਲਣ ਲਈ ਤੁਸੀਂ ਲਸਣ ਨੂੰ ਗਰਮ ਪਾਣੀ ਵਿੱਚ ਭਿਉਂ ਸਕਦੇ ਹੋ। ਕੁਝ ਸਮੇਂ ਬਾਅਦ ਲਸਣ ਦੇ ਉੱਪਰਲੇ ਹਿੱਸੇ ਨੂੰ ਕੱਟਣ ਨਾਲ ਲਸਣ ਦਾ ਸਾਰਾ ਛਿਲਕਾ ਆਸਾਨੀ ਨਾਲ ਨਿਕਲ ਜਾਵੇਗਾ। ਇਹ ਸਨ ਕੁਝ ਟਿਪਸ ਰਸੋਈ ਦੇ। ਜੇਕਰ ਤੁਸੀਂ ਇਹਨਾਂ ਨੂੰ ਵਰਤਦੇ ਹੋ ਤਾਂ ਤੁਸੀਂ ਆਪਣਾ ਸਮਾਂ ਬਚਾ ਸਕਦੇ ਹੋ ਅਤੇ ਭੋਜਨ ਨੂੰ ਸਵਾਦਿਸ਼ਟ ਬਣਾ ਸਕਦੇ ਹੋ। ਰਸੋਈ ਨੂੰ ਸਫਾਈ ਕਰਨ ਦੇ ਵਿੱਚ ਵੀ ਇਹ ਚੀਜ਼ਾਂ ਕੰਮ ਆਉਣਗੀਆਂ ਅਤੇ ਤੁਹਾਡੇ ਪਰਿਵਾਰ ਨੂੰ ਹੋਰ ਵੀ ਸਮਾਂ ਮਿਲ ਸਕਦਾ ਹੈ। ਤੁਸੀਂ ਰਸੋਈ 'ਚੋਂ ਫਰੀ ਹੋ ਕੇ ਆਪਣੇ ਪਰਿਵਾਰ ਨਾਲ ਹੋਰ ਵੀ ਸਮਾਂ ਬਿਤਾ ਸਕਦੇ ਹੋ। ਇਹ ਕੁਝ ਤਰੀਕੇ ਸਨ। ਚੰਗੇ ਲੱਗੇ ਸ਼ੇਅਰ ਕਰਿਓ, ਲਾਈਕ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।